ਰਠ ਮਹਲਾ ਪੰਜਵਾਂ ਪ੍ਰਭ ਕੀ ਸਰਣ ਸਗਲ ਪਹਲਾਥੇ ਦੁੱਖ ਬਿਨਸੇ ਸੁਖ ਪਾਇਆ ਦਿਆਲ ਹੁਆ ਪਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਰਣ ਸਗਲ ਪੈ ਲਾਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਨ ਹੋ ਆਪਾਰ ਬ੍ਰਹਮ ਸੁਆਮੀ ਪੂਰਾ ਸਤ ਗੁਰ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਿਰਪਾ ਪ੍ਰਭ ਦੀਨ ਦਇਆਲਾ ਗੁਣ ਗਾਵੋ ਰੰਗ ਰਾਤਾ ਰਹਾ ਸਤ ਗੁਰ ਨਾਮ ਨਿਧਾਨ ਦਰੜਾਇਆ ਚਿੰਤਾ ਸਗਲ ਵਿਨਾਸੀ ਕਰ ਕਿਰਪਾ ਆਪਣੋ ਕਰ ਲੀਨਾ ਮਾ ਨਵਸ ਆਇਆ ਵੇ ਨਾਸੀ ਤਾਕੋ ਵਿਗਨ ਨਕ ਲਾਗ ਜੋ ਸਤ ਗੁਰ ਆਪਣਾ ਰਾਕੇ ਚਰਨ ਕਮਲ ਵਸੇ ਹਿਰਦ ਅੰਤਰ ਅੰਮ੍ਰਿਤ ਹਰ ਰਸ ਚਾਕੇ ਸਰ ਸੇਵਾ ਸੇਵਕ ਪ੍ਰਭ ਆਪਣੇ ਜੇਨ ਮਾਨਕੀ ਇਛ ਪੂਜਾਈ ਨਾਨਕ ਦਾਸ ਤਾਕ ਫਲ ਹਾਰ ਜਨ ਪੂਰਨ ਪਾਜ ਰਖਾਈ ਕਾਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਾਨ ਕੀ ਇਹ ਚ ਪੂਜਾਈ ਨਾਨਕ ਦਾਸ ਤਾ ਕ ਬਲਹਾਰਾ ਜਿਨ ਪੂਰਨ ਪਾਜ ਰਖਾਈ ਖਾਲਸਾ ਵਾਹੇ ਗੁਰਜੀ ਕੀ ਫਤਿਹ